ਇਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਖੜੇ ਹਾਂ 400 ਕਿੱਲਾ 'ਚ, ਜਿੱਥੇ ਕਿ ਕੈਂਸਰ ਹਸਪਤਾਲ ਦੇ ਬਿਲਕੁਲ ਸਾਹਮਣੇ ਨਰੇਗਾ ਦਾ ਕੰਮ ਚੱਲ ਰਿਹਾ ਹੈ। ਬਾਹਰੋਂ ਪਿੰਡਾਂ 'ਚੋਂ ਆਏ ਨੇ ਬੀਬੀਆਂ ਤੇ ਵੀਰ ਬਾਬੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਉਹਨਾਂ ਦਾ, ਕਿੱਥੇ ਕਿੱਥੇ ਕੰਮ ਚੱਲ ਰਿਹਾ ਹੈ। ਬੇਬੇ, ਕੀ ਨਾਮ ਆ ਆਪਣਾ?
ਮੁਖਤਿਆਰੋ ਜੀ।
ਤੁਸੀਂ ਕੀ ਕੰਮ ਕਰ ਰਹੇ ਹੋ ਅੱਜ ਇੱਥੇ?
ਨਰੇਗਾ ਦਾ ਜੀ।
ਅੱਛਾ, ਤੁਹਾਡੀ ਕਿੰਨੀ ਉਮਰ ਹੈ?
ਉਮਰ ਤਾਂ ਹੁਣ
ਤੇ ਇਸ ਉਮਰ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ, ਕੀ ਗੱਲ ਕਾਰਨ?
ਕੋਈ ਨਹੀਂ ਜੀ, ਫਿਰ ਤੈਨੂੰ ਪਤਾ ਹੀ ਹੈ।
ਮਜਬੂਰੀ ਹੈ?
ਹਾਂ ਹਾਂ।
ਠੀਕ ਹੈ। ਘਰ 'ਚ ਕੌਣ ਕੌਣ ਹੈ?
ਘਰ 'ਚ ਤਾਂ ਬਈ ਪੋਤਾ, ਪੋਤੀ, ਮੁੰਡਾ, ਬਹੂ।
ਉਹ ਨਹੀਂ ਕੰਮ ਕਰਦੇ ਹੈਗੇ ਕੋਈ?
ਕਰਦੇ ਤਾਂ ਹੈਗੇ ਨੇ ਭਾਈ।
ਅੱਛਾ।
ਗਰੀਬ ਆ ਫਿਰ।
ਮਹਿੰਗਾਈ ਵਾਲੀ ਹੈ, ਗੁਜ਼ਾਰਾ।
ਮਹਿੰਗਾਈ ਵਾਲੀ ਹੈ।
ਠੀਕ ਹੈ ਜੀ।
ਹਾਂ ਜੀ।
ਹਾਂਜੀ ਬਾਈ, ਕੀ ਨਾਮ ਆ ਆਪਣਾ ਜੀ, ਕੀ ਕੰਮ ਚੱਲ ਰਿਹਾ ਇੱਥੇ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਕਟਾਰ ਸਿੰਘ ਵਾਲਾ।
ਜੀ।
ਅਸੀਂ ਅੱਜ ਨਰੇਗਾ ਤਹਿਤ ਇੱਥੇ ਸਫਾਈ ਕਰਾ ਰਹੇ ਹਾਂ ਜੀ।
ਕਿਹੜੀ ਜਗ੍ਹਾ ਤੇ?
ਆਪਣੇ 400 ਕਿੱਲੇ ਦੇ ਵਿੱਚ ਕੈਂਸਰ ਹਸਪਤਾਲ ਦੇ ਸਾਹਮਣੇ ਜੀ।
ਜੀ।
ਜਿਹੜੇ ਪੌਦੇ ਲੱਗੇ ਹੋਏ ਆ ਉਹਨਾਂ ਦੀ ਸਾਫ਼ ਸਫਾਈ ਕਰਾ ਰਹੇ ਆ ਤੇ ਉਹਨਾਂ ਨੂੰ ਪਾਣੀ ਵਗੈਰਾ ਵੀ ਪਾਉਣਾ ਹੈਗਾ।
ਠੀਕ ਹੈ। ਕਿੰਨੇ ਬੰਦੇ ਕੰਮ ਕਰਦੇ ਤੁਹਾਡੇ ਕੋਲੇ?
ਸਾਡੇ ਕੋਲੇ ਅੱਜ ਜੀ 23 ਜਣੇ ਆ।
ਠੀਕ ਹੈ। ਕਿੱਥੇ ਕਿੱਥੇ ਕੰਮ ਚੱਲਦਾ ਤੁਹਾਡਾ?
ਸਾਡਾ ਜੀ ਪਹਿਲਾਂ ਕੱਲ ਚੱਲਦਾ ਸੀਗਾ ਜੋਧਪੁਰ ਰੋਡ ਤੇ।
ਜੀ।
ਗਹਿਰੀ ਤੋਂ ਜੋਧਪੁਰ ਰੋਡ ਤੇ। ਅੱਜ ਇੱਥੇ 400 ਕਿੱਲੇ ਦੇ ਵਿੱਚ ਹੈ ਤੇ ਅੱਧੀ ਕੁ ਲੇਬਰ ਸਾਡੀ ਜਾ ਰਹੀ ਹੈ ਅੱਗੇ ਪੁਲ ਟੱਪ ਕੇ।